Guys, welcome to my new video. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤੇ ਗਾਇਸ, ਅੱਜ ਮੈਂ ਬਣਾ ਰਹੀ ਹਾਂ ਸਾਗ। ਸਾਗ ਘੁੱਟਣ ਲੱਗੀ ਸੀ, ਚੁੱਲ੍ਹੇ ਤੇ ਸਾਗ ਬਣਾਇਆ। ਸਾਗ ਸਸਤਾ ਹੋ ਗਿਆ ਵੀਹ ਰੁਪਏ ਕਿਲੋ, ਤਾਂ ਆਪਾਂ ਸਾਗ ਬਣਾ ਰਹੇ ਹਾਂ। ਤੇ ਗਾਇਸ, ਇੱਕ ਗੱਲ ਕਹਾਂ ਤੁਹਾਨੂੰ ਮੈਂ, ਜਿਹੜੀ ਅਸੀਂ ਕੱਲ ਵੀਡੀਓ ਪਾਈ ਸੀ ਨਾ, ਕਈ ਮਤਲਬ ਕਿ ਆਪਾਂ ਤਾਂ ਦੇਖੋ ਜਿਹੜੀ ਵੀਡੀਓ ਜਿਹੜੀ ਗੱਲਾਂ ਕਹੀ ਸੀ, ਅਸੀਂ ਇੱਕਦਮ ਹੀ ਮਤਲਬ ਥੱਕ ਜੇ ਗਏ ਸੀ। ਪਤਾ ਨਹੀਂ ਕੀ ਹੋ ਰਿਹਾ ਸੀ ਅੱਜ ਕੱਲ੍ਹ ਸਾਡੇ ਨਾਲ, ਬਹੁਤ ਜ਼ਿਆਦਾ ਅੱਕ ਗਏ ਸੀ ਸਭ ਕੁਝ, ਤਾਂ ਕਰਕੇ ਅਸੀਂ ਇਹੋ ਜਿਹੀ ਗੱਲਾਂ ਕਹਿ ਕੇ ਵੀਡੀਓ ਪਾਈ ਸੀ। ਤੇ ਕਈ ਲੋਕ ਇਹੋ ਜਿਹੇ ਸੀ ਵਿੱਚ ਵਿੱਚ ਜਿਨ੍ਹਾਂ ਨੇ ਸਾਨੂੰ ਗਲਤ ਵੀ ਬੋਲਿਆ, ਜਿਨ੍ਹਾਂ ਤੋਂ ਸਾਨੂੰ ਕਦੇ ਉਮੀਦ ਨਹੀਂ ਸੀ ਕਿ ਉਹ ਬੰਦੇ ਇੰਨਾ ਗਲਤ ਬੋਲ ਸਕਦੇ ਆ ਕੁਝ ਵੀ।
ਵਿੱਚ ਬੰਦੇ ਐ ਕਹਿੰਦੇ ਕਿ ਅਨਸਬਸਕ੍ਰਾਈਬ ਕਰ ਦਿਓ ਤੇ ਚਲੇ ਜਾਓ ਜੀ, ਇਹਨਾਂ ਨੂੰ ਚਲੇ ਜਾਓ ਜੀ, ਛੱਡ ਕੇ ਚਲੇ ਜਾਓ।
ਹੂੰ ਹਾਂ, ਅਨਸਬਸਕ੍ਰਾਈਬ ਕਰ ਦੋ।
ਪਰ ਵਿੱਚ ਵਿੱਚ ਕਈਆਂ ਨੇ ਕਮੈਂਟ ਇਹੋ ਜਿਹੇ ਵੀ ਕੀਤੇ ਨੇ, ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ ਵੀਰ ਜੀ, ਅਸੀਂ ਤੁਹਾਡੀ ਪ੍ਰੋਬਲਮ ਸਮਝਦੇ ਆ ਕਿ ਜਿਹਦੇ ਨਾਲ ਬੀਤਦੀ ਆ ਉਹਨੂੰ ਪਤਾ ਹੁੰਦਾ।
ਮਤਲਬ ਹਾਂ,
ਉਹ ਕੁੜੀ ਨੇ ਇੰਨੇ ਸੋਹਣੇ ਸੋਹਣੇ ਕਮੈਂਟ ਕੀਤੇ ਨਾ, ਮਤਲਬ ਕਿ ਮੈਂ ਕਹਿੰਦਾ ਕਿ ਮਨ ਜਿਹਾ ਹੀ ਖੁਸ਼ ਹੋ ਗਿਆ।
ਕਈ ਸਪੋਰਟ ਵੀ ਕਰਦੇ ਆ, ਕਈ ਇਹੋ ਜਿਹੇ ਹੀ ਹੁੰਦੇ ਆ। ਤਾਂ ਮਤਲਬ ਜਿਹੜੇ ਜਿਹੜੇ ਵੱਡੇ ਹੁੰਦੇ, ਸਿਆਣੇ ਹੁੰਦੇ, ਉਹੀ ਸਾਰੇ ਸਾਲੇ ਮਤਲਬ ਬੇ ਬੇਵਕੂਫ ਵਾਲੇ ਕੰਮ ਕਰਦੇ ਆ। ਗੁੱਸਾ ਇਸ ਕਰਕੇ ਮੈਨੂੰ ਇੰਨਾ ਆਉਂਦਾ ਵਾ ਕਿ ਜੋ ਮਰਜ਼ੀ ਹੈ ਯਾਰ, ਤੁਸੀਂ ਇੰਨੇ ਵੱਡੇ ਹੋ, ਸਿਆਣੇ ਸਾਡੇ ਤਾਂ, ਪਰ ਫਿਰ ਵੀ ਤੁਸੀਂ ਇਹੋ ਜਿਹੀ ਗੱਲਾਂ ਕਰੋਗੇ ਚੰਗਾ ਥੋੜ੍ਹੀ ਲੱਗਦਾ। ਹੁਣ ਤੁਹਾਡੇ ਤੋਂ ਛੋਟੇ ਛੋਟੇ ਵੀ ਬੈਠੇ ਆ ਸਾਡੀ I D ਤੇ, ਕੋਈ ਇੰਨੇ ਸਮਝਦਾਰ, ਇੰਨੀ ਸਮਝਦਾਰੀ ਵਾਲੀ ਗੱਲਾਂ ਕਰਦੇ ਆ ਕੁਛ ਵੀ ਤਾਂ।
ਅਸੀਂ ਅਸੀਂ ਉਹ ਗੱਲਾਂ ਕਹੀਆਂ ਜ਼ਰੂਰ ਸੀਗੀਆਂ, ਪਰ ਅਸੀਂ ਇਹ ਸੀਗਾ ਕਿ ਅਸੀਂ ਤਾਂ ਅੱਕੇ ਪਾਈ ਨੇ ਕਹੀਆਂ ਸੀਗੀਆਂ।
ਹੂੰ
ਬਟ ਇਹ ਹੈ ਕਿ ਅਸੀਂ ਤਾਂ ਉਹਦੇ ਵਿੱਚ ਆਪਣੀ ਵੀਡੀਓ ਵਿੱਚ ਇਹ ਵੀ ਕਿਹਾ ਸੀਗਾ ਕਿ ਜੇ ਨਹੀਂ ਸਾਡੀ ਗੱਲ ਚੰਗੀ ਲੱਗੀ ਤਾਂ ਹੱਥ ਜੋੜ ਕੇ ਤੁਹਾਨੂੰ ਮਾਫੀ ਆ, ਜੋ ਵੀ ਆ।
ਹੂੰ
ਅਸੀਂ ਅੱਕੇ ਪਾਈ ਨੇ ਕਹੀ ਸੀਗੀ। ਅਸੀਂ ਅੱਜ ਵੀ ਇਹ ਚੀਜ਼ ਕਹਿੰਦੇ ਹੁੰਦੇ ਆ। ਹੁਣ ਸਾਨੂੰ ਲੋਕ ਕਹਿੰਦੇ, ਸਾਨੂੰ ਵਿੱਚ ਲੋਕ ਕਹਿੰਦੇ ਕਿ ਤੁਸੀਂ ਲੋਕਾਂ ਤੋਂ ਮੰਗਦੇ ਹੋ, ਤੁਸੀਂ ਇੱਦਾਂ ਕਰਦੇ ਹੋ, ਕਦੀ ਇਹ ਮੰਗਦੇ ਹੋ, ਕਦੀ ਕਹਿੰਦੇ ਸੋਚਦੇ ਕਹਿੰਦੇ ਹੋ ਕਿ ਸਾਡਾ ਘਰ ਬਣ ਜੇ, ਕਦੀ ਕਹਿੰਦੇ ਹੋ ਇਹ ਬਣ ਜੇ, ਕਿ ਤੁਸੀਂ ਲੋਕਾਂ ਤੋਂ ਮੰਗਦੇ ਹੋ, ਲੋਕਾਂ ਲੋਕੀ ਲੋਕੀ ਤੁਹਾਡੇ ਤੋਂ ਨਹੀਂ ਮੰਗਦੇ।
ਹੂੰ
ਅਤੇ ਅਸੀਂ ਇਹ ਚੀਜ਼ ਕਦੋਂ ਕਹੀਏ ਕਿ ਲੋਕੀ ਸਾਡੇ ਤੋਂ ਮੰਗਦੇ ਆ?
ਅਸੀਂ ਵੀ ਵੈਸੇ ਅਸੀਂ ਮੰਗੇ ਜਾ ਤਾਂ ਕਦੇ ਕਦੇ ਕਿਸੇ
ਅਸੀਂ ਇਹ ਚੀਜ਼ ਨਹੀਂ ਕਹੀ ਹੈਗੀ। ਹਾਂ, ਜ਼ਰੂਰ ਇਹ ਹੈ ਕਿ ਜਦੋਂ ਇਹਦੀ ਮੰਮੀ ਢਿੱਲੀ ਸੀ ਉਦੋਂ ਅਸੀਂ ਜ਼ਰੂਰ ਥੋੜ੍ਹੀ ਬਹੁਤ ਹੈਲਪ ਲਿੱਤੀ ਸੀਗੀ, ਬਟ ਇਹ ਕਿ ਅਸੀਂ ਉੱਦਾਂ ਨਹੀਂ ਕਿਸੇ ਨੂੰ ਕਿਹਾ ਹੈਗਾ।
ਹੂੰ
ਪਰ ਵਿੱਚ ਕਈਆਂ ਕਈ ਲੋਕਾਂ ਨੂੰ ਨਾ ਗੱਲ ਬਹੁਤ ਚੁਭੀ ਆ, ਕਈਆਂ ਨੂੰ ਬਹੁਤ ਗੱਲ ਮਾੜੀ ਲੱਗੀ ਹੈ ਸਾਡੀ ਉਹ।
ਕਿੱਦਾਂ ਕਿਉਂ ਕੀਤਾ?
ਪਰ ਜਿਹੜਾ ਉਹ ਬੰਦਾ ਉਸ ਸਿਚੁਏਸ਼ਨ ਦੇ ਵਿੱਚੋਂ ਲੰਘਿਆ ਹੋਇਆ, ਜਿਹਨੂੰ ਪਤਾ ਵਾ, ਉਹ ਅਗਲੇ ਨੇ ਸਾਨੂੰ ਹੌਸਲਾ ਹੀ ਦਿੱਤਾ ਵਾ।
ਹੂੰ
ਉਹਨੇ ਕੋਈ ਮਾੜੀ ਗੱਲ ਨਹੀਂ ਕਹੀ ਸਾਨੂੰ, ਅਤੇ ਉਹਨੇ ਕਿਹਾ ਕੋਈ ਗੱਲ ਨਹੀਂ ਵੀਰ ਜੀ, ਜਿਹਦੇ ਉੱਪਰ ਬੀਤਦੀ ਆ ਉਹਨੂੰ ਹੀ ਪਤਾ ਹੁੰਦਾ ਵਾ।
ਪਰ ਕਈ ਲੋਕ ਇਹੋ ਜਿਹੇ ਹੁੰਦੇ ਜਿਹੜੇ ਮਤਲਬ ਕਿ ਜਿਹਨਾਂ ਨਾਲ ਕੁਛ ਹੁੰਦਾ ਨਹੀਂ ਹੁੰਦਾ ਨਾ, ਤਾਂ ਹੀ ਫਿਰ ਉਹ ਇਹੋ ਜਿਹੀ ਗੱਲਾਂ ਕਰਦੇ ਆ। ਵੈਸੇ ਸਾਨੂੰ ਤਾਂ ਕੋਈ ਫਰਕ ਨਹੀਂ ਪੈਂਦਾ ਵਾ, ਜੋ ਮਰਜ਼ੀ ਤੁਹਾਡੀ ਸੋਚ ਬੋਲੀ ਜਾ, ਆਪਾਂ ਨੂੰ ਕੋਈ ਫਰਕ ਨਹੀਂ ਹੈਗਾ।
ਹੁਣ ਵਿੱਚ ਸਾਨੂੰ ਲੋਕ ਕਹਿੰਦੇ ਸੀਗੇ, ਮੈਨੂੰ ਵੀ ਕਹਿੰਦੇ ਸੀਗੇ ਕਿ ਤੂੰ ਕੰਮ ਨਹੀਂ ਕਰਦਾ, ਤੂੰ ਇਹ ਨਹੀਂ ਕਰਦਾ, ਆਪਣੀ ਘਰ ਵਾਲੀ ਨੂੰ ਕੰਮ ਦੇ ਉੱਪਰ ਲਾ, ਹੈਂ, ਇਹ ਕੰਮ ਕਰੇ, ਉਹ ਕਰੇ। ਇੱਕ ਇੱਕ ਜਨਾਨੀ, ਪਤਾ ਨਹੀਂ ਜਨਾਨੀ ਸੀ ਕਿ ਕੁੜੀ ਸੀ, ਉਹ ਕਹਿੰਦੀ ਸੀ ਕਿ ਦਸ ਹਜ਼ਾਰ ਦੇ ਵਿੱਚ ਘਰ ਨਹੀਂ ਚੱਲਦਾ ਕੀ?
ਅੱਛਾ ਜੀ, ਕੋਈ ਨਾ, ਤੁਸੀਂ ਇੱਥੇ ਆ ਕੇ ਰਹਿ ਲਓ, ਪਤਾ ਲੱਗ ਜੂ ਦਸ ਹਜ਼ਾਰ ਚ ਕਿਹੜਾ ਘਰ ਚੱਲਦਾ ਵਾ।
ਉਹ ਕਹਿੰਦੇ ਕਿ ਦਸ ਹਜ਼ਾਰ ਦੇ ਵਿੱਚ ਘਰ ਚੱਲਦਾ, ਕਹਿੰਦੇ ਨਹੀਂ ਹੈ, ਕਹਿੰਦੇ ਊਈਂ ਲੋਕਾਂ ਨੂੰ ਝੂਠ ਬੋਲਦੇ ਨੇ ਜਾਂ ਊਈਂ ਊਈਂ ਜਾਣਬੁੱਝ ਕੇ ਕਰਦੇ ਨੇ ਕਿ ਸਭ ਕੁਝ ਚੱਲਦਾ ਵਾ। ਉਹ ਐਂ ਕਹਿੰਦੀ ਜਨਾਨੀ, ਕਹਿੰਦੀ ਦਸ ਹਜ਼ਾਰ ਦੇ ਵਿੱਚ ਘਰ ਚੱਲਦਾ, ਵਧੀਆ ਚੱਲਦਾ ਵਾ।
ਓਹੋ।
ਅੱਜ ਦੇ ਟਾਈਮ ਦੇ ਵਿੱਚ ਦਸ ਹਜ਼ਾਰ ਦੇ ਵਿੱਚ ਘਰ ਚੱਲਦਾ, ਤੁਸੀਂ ਆਪ ਦੱਸੋ ਜੀ ਇਮਾਨਦਾਰੀ।
ਉਹਨੂੰ ਆਟੇ ਆਟੇ ਦਾ ਭਾਅ ਨਹੀਂ ਪਤਾ ਹੋਣਾ ਕਿ ਇੱਕ ਕਿੱਲੋ ਆਟਾ ਕਿੰਨੇ ਦਾ ਤੇ ਦਸ ਕਿੱਲੋ ਕਿੰਨੇ। ਦਸ ਕਿੱਲੋ ਆਟਾ ਚਾਰ ਸੌ ਰੁਪਏ ਦਾ ਮਿਲਦਾ ਵਾ। ਉਹਦੇ ਵਿੱਚ ਅਗਰ ਆਪਾਂ ਤੇਲ ਲਈਏ, ਤੇਲ ਦੀ ਪੀਪੀ ਪਹਿਲੇ ਅੱਸੀ ਨੱਬੇ ਦੇ ਆ ਨਾ, ਡੇਢ ਸੌ ਤੋਂ ਉੱਪਰ ਆਉਣ ਲੱਗ ਗਈ ਆ। ਹੂੰ।
ਹੁਣ ਵਿੱਚ ਹੁਣ ਵਿੱਚ ਮੈਨੂੰ ਵੀ ਕਈ ਕਮੈਂਟ ਕਰਦੇ ਸੀਗੇ, ਮੈਨੂੰ ਕਹਿੰਦੇ, ਕੀ ਕਹਿੰਦੇ ਸੀ, ਕਹਿੰਦੇ ਹਾਂ ਮਤਲਬ ਕਿ ਜਰਦਾ, ਕਹਿੰਦੇ ਜਰਦਾ ਖਾਂਦਾ ਵਾ ਅਤੇ ਵਿੱਚ ਐਂ ਹੀ ਕਰੀ ਜਾਂਦਾ।
ਐਵੇਂ ਸਭ ਗੱਲਾਂ ਹੁੰਦੀਆਂ ਲੋਕਾਂ।
ਹੁਣ ਮੈਂ ਤਾਂ ਜੀ ਉਹ ਚੀਜ਼ ਖਾਂਦਾ ਵਾ, ਮੈਂ ਤਾਂ ਖਾਂਦਾ, ਆਪਾਂ ਤਾਂ ਠੋਕ ਕੇ ਕਹਿੰਦੇ ਹਾਂ, ਇੱਕ ਠੋਕ ਕੇ ਕਹਿੰਦੇ ਹਾਂ ਕਿ ਆਪਾਂ ਤਾਂ ਜੀ ਆਪਾਂ ਜਰਦਾ ਖਾਂਦੇ ਹਾਂ।
ਹੂੰ। ਓਕੇ।
ਆਪਾਂ ਕਿਹੜਾ ਕਹਿੰਦੇ ਆਪਣੇ ਆਪਣਾ ਲੁਕੋਏ ਥੋੜ੍ਹੀ ਹੈ ਕੁਛ ਜੀ।
ਹੂੰ, ਸਾਰਾ ਪਤਾ ਹੀ ਹੈ।
ਮੇ ਮੇਰੀ ਘਰ ਵਾਲੀ ਨੂੰ ਪਤਾ ਵਾ ਜੀ, ਮੇਰੇ ਡੈਡੀ ਨੂੰ ਪਤਾ। ਹੁਣ ਹਾਲਾਂਕਿ ਇਹ ਚੀਜ਼ ਹੈ ਕਿ ਮੈਂ ਉਹਨਾਂ ਦੇ ਸਾਹਮਣੇ ਨਹੀਂ ਖਾਂਦਾ, ਪਰ ਪਤਾ ਉਹਨਾਂ ਨੂੰ ਜਿਹੜੀ ਚੀਜ਼ ਖਾਂਦੇ ਹਾਂ ਖਾਂਦੇ ਹਾਂ, ਪਰ ਆਪਾਂ ਇਸ ਤੋਂ ਇਲਾਵਾ ਹੋਰ ਕੁਛ ਨਹੀਂ ਖਾਈ ਪੀਦਾ।
ਹੂੰ। ਹਾਂ, ਨਾ ਕੋਈ ਦਾਰੂ, ਨਾ ਕੋਈ ਸ਼ਰਾਬ, ਨਾ ਕੋਈ ਕੁਛ।
ਰਾਤ ਇੱਕ ਕੁੜੀ, ਪਤਾ ਨਹੀਂ ਕੌਣ ਸੀ ਕੌਣ ਨਹੀਂ, ਮੈਂ ਨਾਮ ਨਹੀਂ ਲੈਣਾ ਉਹਦਾ, ਕਿਉਂਕਿ ਮੈਨੂੰ ਕਈ ਬੰਦਿਆਂ ਨੇ ਰੋਕਿਆ ਕਿ ਕਮੈਂਟ ਦੇ ਵਿੱਚ ਕਈਆਂ ਦਾ ਨਾਮ ਨਾ ਲਿਆ ਕਰੋ।
ਹੂੰ।
ਉਹ ਕਹਿੰਦੀ ਕਿ ਸ਼ਰਾਬ ਪੀ ਕੇ ਲੱਗ ਜਾਂਦੇ ਆ ਬੋਲਣ। ਉਹ ਕਹਿੰਦੀ ਸ਼ਰਾਬ ਪੀ ਕੇ ਬੋਲਣ ਲੱਗ ਜਾਂਦੇ ਨੇ ਕਿ ਜੋ ਦਿਲਾਂ 'ਚ ਆਉਂਦਾ ਤੇ ਉਹੀ ਬੋਲਦੇ ਰਹਿੰਦੇ ਨੇ।
ਹੂੰ।
ਉਹ ਰਾਤੀ
ਸ਼ਰਾਬ ਵਾਲਾ ਬੰਦਾ ਪਤਾ ਵੀ ਖੜਿਆ ਵੀ ਨਹੀਂ ਜਾਂਦਾ ਉਹ ਤਾਂ। ਐਵੇਂ ਫਾਲਤੂ ਦੀ ਗੱਲਾਂ ਕਰਦੇ ਲੋਕੀ।
<laughs>
ਸ਼ਰਾਬ ਦੇ ਪੈਸੇ ਤੁਸੀਂ ਆ ਕੇ ਦਿੰਦੇ ਹੋ ਨਾ ਸਾਨੂੰ ਪੀਣ ਵਾਸਤੇ।
ਹੈਂ ਘਰੇ ਆਏ ਦਾਲ ਸਬਜ਼ੀ ਸਹੀ ਨਹੀਂ ਚੱਲ ਰਹੀ, ਤੁਸੀਂ ਕਹਿੰਦੇ ਸ਼ਰਾਬ ਆ। ਹੁਣ ਕਈ ਲੋਕਾਂ ਨੇ ਇਹਦੇ ਵਿੱਚ ਵੀ ਕਮੈਂਟ ਕਰਨਾ ਕਿ ਇਹਨਾਂ ਨੇ ਸਾਗ ਬਣਾਇਆ।
ਹੂੰ।
ਕਈ ਲੋਕਾਂ ਨੇ ਇਹ ਵੀ ਕਮੈਂਟ ਕਰਨਾ ਕਿ ਕਹਿੰਦੇ ਕਿ ਸਾਡੇ ਕੋਲ ਖਾਣ ਨੂੰ ਪੈਸਾ ਨਹੀਂ, ਇਹਨਾਂ ਨੇ ਸਾਗ ਬਣਾਇਆ। ਬਈ ਸਾਗ ਕਿੰਨੇ ਰੁਪਏ ਕਿੱਲੋ ਮਿਲਿਆ ਇਹ ਵੀ ਦੱਸ ਦਿਓ, ਵੀ ਨਾਲ ਹੀ ਦੱਸ ਦੇ।
ਵੀਹ ਰੁਪਏ ਕਿੱਲੋ।
ਵੀਹ ਰੁਪਏ ਕਿੱਲੋ ਮਿਲਿਆ ਜੀ ਸਾਗ।
ਦਸ ਰੁਪਏ ਦੀ ਪਾਲਕ ਦੀ ਗੁੱਛੀ।
ਦਸ ਰੁਪਏ ਦੀ ਪਾਲਕ ਦੀ ਗੁੱਛੀ ਅਤੇ ਸਾਗ ਦੀ ਚੁੱਲ੍ਹੇ ਦਾ ਬਣਾ ਰਿਹਾ, ਦੇਖੋ ਜੀ। ਫਿਰ ਨਾ ਕਿਤੇ ਸੋਚਿਓ ਕਿ ਕਿਤੇ ਉੱਦਾਂ ਹੀ ਕਰ ਰਹੇ ਆ। ਉਹ ਤਾਂ ਸਾਡੀ ਸਿਚੁਏਸ਼ਨ ਆ, ਸਾਨੂੰ ਪਤਾ ਸੀ ਉਹ ਸਿਚੁਏਸ਼ਨ ਤੋਂ ਕਿਵੇਂ ਲੰਘਣਾ ਵਾ। ਪਰ ਪਰ ਕਈ ਲੋਕ ਤਾਂ ਕੀ ਕਹੀਏ, ਕਹਿੰਦੇ ਰਹਿੰਦੇ ਨੇ, ਉਹਨਾਂ ਨੇ ਕੀ ਕਹਿਣਾ ਕੀ ਨਹੀਂ ਕਹਿਣਾ।
ਹੋਰ ਕੀ, ਲੋਕਾਂ ਨੂੰ ਕੀ ਪਤਾ। ਹੂੰ, ਉਹਨਾਂ ਨੂੰ ਥੋੜੀ ਪਤਾ ਹੈ ਕੁਛ ਵੀ। ਬਾਕੀ ਤੁਹਾਡੀ ਦੇਖੋ, ਆਪਾਂ ਇੰਨਾ ਮਤਲਬ ਵਲੋਗਿੰਗ ਵਗੈਰਾ ਸਭ ਕੁਝ ਕਰਦੇ ਹਾਂ ਕੁਛ ਵੀ, ਪਰ ਕਈ ਲੋਕ ਇੰਨੇ ਨੈਗੇਟਿਵ ਬੋਲਦੇ ਆ ਜਾਂ ਕੁਛ ਵੀ, ਤਾਂ ਉਹ ਦੁੱਖ ਤਾਂ ਲੱਗਦਾ ਹੀ ਹੈ। ਕੱਲ ਮੇਰੇ ਹਸਬੈਂਡ ਨੂੰ ਬਹੁਤ ਗੁੱਸਾ ਆਇਆ ਸੀ, ਉਹਨਾਂ ਨੇ ਆਪਣੀ ਭੜਾਸ ਨਿਕਾਲਤੀ ਆ।
ਹੁਣ ਮੈਨੂੰ ਗੁੱਸਾ ਤਾਂ ਆਇਆ ਸੀਗਾ ਜੀ, ਕਿਉਂਕਿ ਇੰਨੀ ਵੀਡੀਓ ਅਸੀਂ ਪਾ ਚੁੱਕੇ ਹਾਂ। ਹੁਣ ਤੁਸੀਂ ਮੰਨੋਗੇ ਨਹੀਂ ਜੀ, ਤੁਸੀਂ ਕਹੋਗੇ ਕਿ ਮੈਂ ਕਹਿਣਾ ਵਾ, ਮੈਂ ਜੋਤੀ ਨੂੰ ਅੱਜ ਇਹ ਚੀਜ਼ ਆਪ ਦਿਖਾਈ ਆ। YouTube ਦੇ ਉੱਪਰ ਇਹੋ ਜਿਹੇ ਟੁੱਚੇ ਟੁੱਚੇ ਬੰਦੇ ਜਿਨ੍ਹਾਂ ਦੀ ਕੋਈ ਵੀਡੀਓ ਨਹੀਂ, ਕੋਈ ਸਿਰ ਨਹੀਂ, ਕੋਈ ਪੈਰ ਨਹੀਂ, ਕੋਈ ਵਲੋਗਿੰਗ ਨਹੀਂ, ਕੋਈ ਕੁਛ ਨਹੀਂ, ਯਾਰ ਡੇਢ ਡੇਢ ਲੱਖ ਸਬਸਕ੍ਰਾਈਬਰ ਅਤੇ ਲੋਕ ਉਹਨਾਂ ਦੀ ਵੀਡੀਓ ਹੱਸ ਕੇ ਦੇਖ ਰਹੇ ਨੇ।
ਹੂੰ। ਔਰ ਕੀ।
ਯਾਰ ਸਾਡੀ ਵੀਡੀਓ 'ਚ ਕੀ ਕਮੀ ਹੈ,
ਪਤਾ ਨਹੀਂ।
ਕੀ ਕਮੀ ਹੈ ਸਾਡੀ ਵੀਡੀਓ 'ਚ?
ਲੋਕ ਉਹਨਾਂ ਦੀ ਵੀਡੀਓ ਹੱਸ ਕੇ ਦੇਖ ਰਹੇ ਨੇ, ਟੁੱਚੇ ਟੁੱਚੇ ਜਿਹੇ ਬੰਦੇ ਨੇ ਯਾਰ।
ਹੂੰ।
ਨਾ ਉਹਨਾਂ ਦਾ ਕੋਈ ਇੱਕ ਵੀਡੀਓ, ਨਾ ਕੋਈ ਕੈਮਰੇ ਦੀ ਡਾਇਰੈਕਸ਼ਨ। ਉਹਨਾਂ ਦੇ ਕੈਮਰੇ ਕਦੀ ਐ ਹੁੰਦੇ ਨੇ, ਕਦੀ ਐ ਹੁੰਦੇ ਨੇ, ਕੁਛ ਦਿਖਦਾ ਨਹੀਂ, ਪ੍ਰੋਪਰ ਨਹੀਂ ਦਿਖਦਾ, ਕਦੀ ਐ ਹੁੰਦੇ ਨੇ, ਕਦੀ ਐ ਹੁੰਦੇ ਨੇ, ਮਤਲਬ ਕਿ ਇੱਕ ਤਰ੍ਹਾਂ ਸਿੱਧਾ ਫੇਸ ਵੀ ਨਹੀਂ ਦਿਖ, ਕਈਆਂ ਦਾ ਦਿਖਦਾ।
ਕਦੇ ਪੁੱਠੇ ਹੁੰਦੇ। ਹੂੰ।
ਤੇ ਡੇਢ ਡੇਢ ਲੱਖ ਸਬਸਕ੍ਰਾਈਬਰ।
ਹੋਰ ਕੀ, ਬੰਦਿਆਂ ਨੂੰ ਆਪ ਨੂੰ ਸੋਚਣਾ ਚਾਹੀਦਾ।
ਮੈਂ ਤਾਂ ਖੁਦ ਹੈਰਾਨ ਆ ਕਿ ਇੱਦਾਂ ਦਾ ਵੀ ਕੁਝ ਹੋ ਸਕਦਾ।
ਅਸੀਂ ਵੀ ਉਦਾਂ ਹੀ ਪੁੱਠੀ ਸਿੱਧੀ ਬਣਾਉਣ ਲੱਗੇ, ਫਿਰ ਦੇਖਾਂਗੇ।
ਹੁਣ ਜੇ ਅਸੀਂ ਇੱਧਰ ਪੁੱਠੀ ਸਿੱਧੀ ਬਣਾਈਏ ਤੇ ਫਿਰ ਤੁਸੀਂ ਦੇਖੋਗੇ? ਜੇ ਅਸੀਂ ਪੁੱਠਾ ਸਿੱਧਾ ਐ ਕੈਮਰਾ ਕਰਕੇ ਬਣਾ ਦਈਏ, ਐਂ ਕਰਕੇ ਐਂ ਕਰਕੇ ਗੱਲਾਂ ਕਰੀ ਜਾਈਏ, ਹੈਂ, ਤੁਸੀਂ ਫਿਰ ਦੇਖੋਗੇ ਸਾਡੀ ਵੀਡੀਓ?
ਹੂੰ। ਐਵੇਂ ਫਾਲਤੂ ਹੀ ਹੈ ਲੋਕੀ ਵੀ, ਕੀ ਕਹਿ ਸਕਦੇ ਆਪਾਂ ਕਿਸੇ ਨੂੰ।
ਬਾਕੀ ਗਾਈਜ਼, ਮਨ ਦੇ ਵਿੱਚ ਕੋਈ ਗੁੱਸਾ ਗਿਲਾ ਨਾ ਰੱਖਿਓ, ਸਾਡੇ ਵੱਲੋਂ ਕੋਈ ਗੁੱਸਾ ਗਿਲਾ ਨਹੀਂ। ਜੇ ਤੁਹਾਨੂੰ ਫਿਰ ਵੀ ਸਾਡੀ ਕਿਸੇ ਗੱਲ ਦਾ ਗੁੱਸਾ ਲੱਗਿਆ ਤੇ ਉਹਦੇ ਵਾਸਤੇ ਜੀ
ਸੌਰੀ।
ਸੌਰੀ ਜੀ, ਠੀਕ ਹੈ ਜੀ। ਪਰ ਦੇਖੋ ਜੀ, ਅਸੀਂ ਤਾਂ ਉਹੀ ਚੀਜ਼ ਬੋਲੀ ਹੈ ਜੋ ਜੈਨੂਅਨ ਹੈਗੀ ਆ, ਜੋ ਸਾਡੇ ਉੱਪਰ ਬੀਤਦੀ ਹੈ।
ਜਿਹਨੇ ਉਹ ਮਤਲਬ ਕਿ ਆਪਾਂ ਨੂੰ ਕਿਹਾ ਸੀ ਅਨਸਬਸਕ੍ਰਾਈਬ ਕਰ ਦੋ ਸਾਰੇ, ਉਹ ਬੰਦੇ ਨੂੰ ਸ਼ਰਮ ਨਹੀਂ ਆਉਂਦੀ ਕਹਿੰਦੇ ਹੋਏ।
ਹਾਂ, ਉਹ ਬੰਦੇ ਨਾਮ ਮੈਨੂੰ ਪਤਾ ਵਾ, ਨਾਮ ਮੈਂ ਲੈਣਾ ਨਹੀਂਗਾ ਮੈਨੂੰ, ਕਿਉਂਕਿ ਮਨਾ ਕੀਤਾ ਗਈ ਹੈ ਨਾਮ ਨਾ ਲਿਆ ਕਰ।
ਹੂੰ।
ਉਹ ਬੰਦਾ ਕਹਿੰਦਾ ਅਨਸਬਸਕ੍ਰਾਈਬ ਕਰ ਦਿਓ। ਚਲ ਠੀਕ ਹੈ ਵੀਰ ਜੀ, ਕਰ ਦਿਓ ਯਾਰ। ਅਸੀਂ ਅਸੀਂ ਇਹ ਨਹੀਂ ਕਹਿੰਦੇ। ਜਿਹਨੂੰ ਦੇਖੋ ਜੀ, ਜਿਹਨੂੰ ਚੰਗਾ ਲੱਗੂਗਾ ਅਗਲਾ ਉਹੀ ਕਰੂਗਾ, ਜਿਹਨੂੰ ਨਹੀਂ ਚੰਗਾ ਲੱਗੂਗਾ। ਇੱਕ ਇੱਕ ਬੰਦਾ ਪਤਾ ਕੀ ਕਹਿੰਦਾ, ਬੰਦਾ ਨਹੀਂ ਲੇਡੀਜ਼, ਉਹ ਕਹਿੰਦੀ ਤੁਸੀਂ ਕਿਸੇ ਨੂੰ ਧੱਕੇ ਨਾਲ ਜਾਂ ਜ਼ਬਰਦਸਤੀ ਤੁਸੀਂ ਕਿਸ ਤੋਂ ਲਾਈਕ ਨਹੀਂ ਕਰਵਾ ਸਕਦੇ।
ਅਸੀਂ ਕहीं ਫੜ ਫੜ ਕੇ ਲਾਈਕ ਕਰਵਾ ਰਹੇ।
ਅਸੀਂ ਕਿਸ ਤਰ੍ਹਾਂ ਕਿਸੇ ਨੂੰ ਜ਼ਬਰਦਸਤੀ ਲਾਈਕ ਕਰਾ ਲਾਂਗੇ? ਅਸੀਂ ਕਿੱਥੇ ਆ ਜੀ, ਤੁਸੀਂ ਕਿੱਥੇ ਹੋ? ਤੁਸੀਂ ਆਪਣੇ ਘਰਾਂ 'ਚ ਬੈਠੇ ਹੋ, ਕੋਈ ਰਜਾਈਆਂ 'ਚ ਬੈਠਾ, ਕੋਈ ਸੋਫੇ 'ਤੇ ਬੈਠਾ, ਕੋਈ ਕਿੱਥੇ ਬੈਠਾ, ਕੋਈ ਬਾਹਰ ਬੈਠਾ। ਅਸੀਂ ਆਪਣੇ ਘਰੇ ਆ। ਜੇ ਹੁਣ ਤੁਸੀਂ ਲਾਈਕ ਕਰਨਾ, ਤੁਸੀਂ ਆਪਣੀ ਉਂਗਲੀ ਆਪ ਹੀ ਲਗਾਣੀ ਉੱਥੇ। ਹੁਣ ਅਸੀਂ ਤਾਂ ਲਾਣੀ ਨਹੀਂ ਹੈਗੀ ਉੱਥੇ ਆ ਕੇ, ਸਾਡਾ ਅਸੀਂ ਉਂਗਲੀ ਆਪਣੀ ਲਾ ਦਾਂਗੇ ਆਪ ਹੀ।
ਹੂੰ।
ਪਰ ਪਰ ਲੋਕ ਕਹਿੰਦੇ ਕਿ ਜ ਇਹ ਜ਼ਬਰਦਸਤੀ ਸਬਸਕ੍ਰਾਈਬ ਕਰਾ ਰਹੇ ਨੇ।
ਪਾਗਲ ਹੀ ਹੈ ਲੋਕੀ ਵੀ।
ਅਸੀਂ ਗਾਇਸ ਕਿਸੇ ਨੂੰ ਜ਼ਬਰਦਸਤੀ ਸਬਸਕ੍ਰਾਈਬ ਨਹੀਂ ਕਰਾਉਂਦੇ ਹੈਗੇ।
ਹੂੰ। ਸਾਨੂੰ ਲੋੜ ਹੀ ਨਹੀਂ ਹੈ।
ਬਾਕੀ ਤੁਹਾਡੀ ਆਪਣੀ ਮਰਜ਼ੀ ਹੈ ਜੀ, ਜਿੰਨੀ ਕੁ ਤੁਸੀਂ ਸਪੋਰਟ ਕਰਦੇ ਹੋ ਬਸ ਕਰੀ ਜਾਓ ਜੀ। ਬਾਕੀ ਡੈਡੀ ਆ ਗਏ ਨੇ ਜਾਂ ਦਿਖਾਨਾ, ਦੇਖੋ ਡੈਡੀ ਆ ਗਏ ਨੇ, ਉਹ ਗਏ, ਦੇਖ ਲਏ, ਡੈਡੀ ਆ ਗਏ, ਰਿਕਸ਼ਾ ਲੈ ਕੇ ਚੱਲ ਗਏ। ਠੀਕ ਆ, ਤੇ ਗਾਇਜ਼ ਅੱਜ ਦਾ ਵੀਡੀਓ ਇੱਥੇ ਖਤਮ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੀ, like, comment, share, channel subscribe ਕਰ ਦਿਓ ਜੇ ਤੁਹਾਡਾ ਮਨ ਹੋਵੇ।
Channel.
ਜੇ ਨਹੀਂ ਹੋਵੇ ਤਾਂ ਕੋਈ ਜ਼ਬਰਦਸਤੀ ਨਹੀਂ ਹੈਗੀ, ਜਿਵੇਂ ਉਹ ਕੁੜੀ ਕਰੀ ਜ਼ਬਰਦਸਤੀ ਕਰਾ ਰਹੇ। ਠੀਕ ਆ ਜੀ, ਤੇ ਮਿਲਦੇ ਆ ਨੈਕਸਟ ਵੀਡੀਓ, ਤਦ ਤੱਕ ਲਈ ਬਾਏ Bye.
Bye bye.
ਤੇ ਗਾਇਜ਼ ਅਸੀਂ ਕਿਰਨ ਬਠਿੰਡਾ ਨੂੰ ਵੀ ਬਹੁਤ ਮੈਸੇਜ ਕੀਤੇ ਸੀਗੇ। ਕਿਰਨ ਬਠਿੰਡਾ ਵੀ ਸਾਨੂੰ ਮੈਸੇਜ ਕਰਦੀ ਆ, ਸਾਨੂੰ ਕਮੈਂਟ ਵੀ ਕਰਦੀ ਆ, ਸਭ ਕੁਝ ਕਰਦੀ ਆ। ਅਸੀਂ ਉਹਨਾਂ ਨੂੰ ਕਿਹਾ ਸੀਗਾ ਕਿ ਜੇ ਹੋ ਸਕੇ ਪਲੀਜ਼ ਸਾਡੀ ਵੀ ਹੈਲਪ ਕਰ ਦਿਓ, ਸਾਡੀ ਵੀ ਚੱਲ ਨਹੀਂ ਆ, ਥੋੜ੍ਹੀ ਪ੍ਰਮੋਸ਼ਨ ਕਰ ਦਿਓ ਜਾਂ ਕੁਝ ਕਰ ਦਿਓ। ਬਟ ਇਹ ਹੈ ਕਿ ਉਹਨਾਂ ਨੂੰ ਤਾਂ ਪ੍ਰਮੋਸ਼ਨ ਦੇ ਪੈਸੇ ਚਾਹੀਦੇ ਆ, ਤੇ ਉਹ ਸਾਡੀ ਪ੍ਰਮੋਸ਼ਨ ਕਿਵੇਂ ਫ੍ਰੀ 'ਚ ਕਰਨਗੇ?
ਅੱਜ ਤਾਂ ਕਿਹਾ ਸੀਗਾ ਕਿ ਇੱਕ ਇਨਸਾਨੀਅਤ ਦੇ ਨਾਤੇ ਕਿਹਾ ਸੀ। ਉਹ ਸਾਨੂੰ ਕਮੈਂਟ ਜ਼ਰੂਰ ਕਰਦੇ ਨੇ, ਸਾਡੀ ਹਰ ਵੀਡੀਓ ਦੇਖਦੇ ਵੀ ਨੇ, ਕਮੈਂਟ ਵੀ ਕਰਦੇ ਨੇ, ਸਭ ਕੁਝ ਕਰਦੇ ਨੇ। ਬਟ ਜੇ ਹੁਣ ਵੀ ਉਹ ਵੀਡੀਓ ਦੇਖਣਗੇ ਜ਼ਰੂਰ, ਪੱਕਾ ਦੇਖਣਗੇ। ਜੇ ਦੇਖਦੇ ਹੋ ਤਾਂ ਪਲੀਜ਼ ਸਾਡੀ ਵੀ ਰਿਕੁਐਸਟ ਹੈ ਜੀ ਇੱਕ, ਸਾਡੀ ਵੀ ਥੋੜ੍ਹੀ ਪ੍ਰਮੋਸ਼ਨ ਕਰ ਦਿਓ, ਸਾਨੂੰ ਵੀ ਕੁਛ ਵਿਊਜ਼ ਆਉਣ ਲੱਗ ਜਾਣ, ਸਾਡਾ ਵੀ ਆਪਣਾ ਘਰ ਬਣ ਜੇ, ਕਿ ਅਸੀਂ ਕਿਰਾਏ ਤੋਂ ਨਿਕਲ ਜਾਈਏ, ਸਭ ਕੁਛ ਕਰ ਲਈਏ। ਜੇ ਤੁਸੀਂ ਕਹਿੰਦੇ ਹੋ ਪ੍ਰਮੋਸ਼ਨ ਦੇ ਪੈਸੇ, ਜੇ ਸਾਡੇ ਕੋਲ ਪੈਸੇ ਆ ਗਏ ਤਾਂ ਅਸੀਂ ਤੁਹਾਨੂੰ ਤੁਹਾਡੇ ਪ੍ਰਮੋਸ਼ਨ ਦੇ ਪੈਸੇ ਵੀ ਦੇ ਦਾਂਗੇ, ਪਰ ਇੰਨਾ ਕੁ ਸਾਡਾ ਕੰਮ ਕਰ ਦਿਓ ਜੀ, ਥੋੜ੍ਹੀ ਸਾਨੂੰ ਹੈਲਪ ਕਰ ਦਿਓ ਬਸ।